ਸਭ ਸਾਰੇ ਪਾਸੇ ਸੇਵਾ ਕਰਨੀ, ਸਾਰੇ ਪਾਸੇ, ਠੀਕ ਹੈ ਨਾ? ਹਾਂ, ਕੋਈ ਨਹੀਂ, ਹਰ ਬੱਚੇ ਨੂੰ, ਗਰੀਬ ਬੱਚੇ ਨੂੰ ਪੁੱਤ ਗਲ ਨੂੰ ਲਾਉਣਾ, ਠੀਕ ਹੈ? ਹਾਂ, ਚੜ੍ਹਦੀ ਕਲਾ ਚ ਨਾ। ਹਾਂ, ਇਹ ਮਤਲਬ ਐਬੇ ਦੀ ਬੇਟੀ ਆ, ਨੌ ਰਾਣੀ ਆ, ਪਿਛਲੇ ਕਈ ਦਿਨਾਂ ਤੋਂ ਲੱਗੀ ਆ ਸੇਵਾ ਤੇ। ਅੱਜ ਪੋਤਾ ਵੀ ਆਇਆ ਨਾਲ, ਇਹ ਵੀ ਕਹਿੰਦਾ ਮੈਂ ਸੇਵਾ ਕਰਨੀ ਹੈ। ਇਹ ਤੋਂ ਇੱਕ ਛੋਟਾ ਉਹ ਵੀ ਕੱਲ੍ਹ ਆਊਗਾ। ਇਹ ਸਾਰਾ ਪਰਿਵਾਰ ਆਪਣੀ ਡਿਊਟੀ ਜਿਹੜੀ ਕਰ ਰਿਹਾ, ਕਿਉਂਕਿ ਅਜਨਾਲਾ ਹਲਕਾ ਹੀ ਸਾਡਾ ਸਾਰਾ ਪਰਿਵਾਰ ਹੈ। ਇਸ ਕਰਕੇ ਇੱਧਰ ਦੇ ਏਰੀਏ ਸਾਰੇ ਲੰਗਰ ਦੀ ਕਮਾਂਡ ਜਿਹੜੀ ਹੈ ਉਹ ਅਮਨ ਨੂੰ ਦਿੱਤੀ ਹੈ। ਇਹ ਸਾਰਾ ਲੰਗਰ ਵਗੈਰਾ ਇਸ ਏਰੀਏ ਦੇ ਵਿੱਚ ਸਾਰਾ ਅਸੀਂ ਪਹੁੰਚਾਵਾਂਗੇ। ਬੇੜੀ ਵੀ ਆ ਰਹੀ ਹੈ, ਹਰ ਚੀਜ਼ ਜਿਹੜੀ ਹੈ ਉਹ ਅਸੀਂ ਪਹੁੰਚਾਉਣੀ ਆ ਔਰ ਕਿਸੇ ਨੂੰ ਵੀ ਭੁੱਖੇ ਨਹੀਂ ਰਹਿਣ ਦੇਣਾ। ਜੋ ਵੀ ਕਿਸੇ ਨੂੰ ਚੀਜ਼, ਸਮਾਨ, ਵਸਤ ਚਾਹੀਦਾ ਹੋਊਗਾ, ਉਹ ਸਭ ਜਿਹੜਾ ਆਪਾਂ ਲੈ ਕੇ ਦਵਾਂਗੇ। ਇਹ ਮੈਂ ਕਹਿਣਾ ਸੀਗਾ ਤੁਹਾਨੂੰ ਸਾਰਿਆਂ ਨੂੰ। ਤੁਸੀਂ ਘਬਰਾਉਣਾ ਨਹੀਂ, ਦਿਲ ਨਹੀਂ ਛੱਡਣਾ, ਤੁਹਾਡੇ ਨਾਲ ਆ ਅਸੀਂ, ਸਰਕਾਰ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਠੀਕ ਹੈ ਨਾ? ਹਾਂ, ਇਹ ਕੁਦਰਤ ਦੀ ਕਰੋਪੀ ਆ। ਸ਼ਾਮ ਨੂੰ ਸਵੇਰੇ ਉੱਠ ਕੇ ਅਰਦਾਸ ਕਰੋਗੇ, ਪਰਮਾਤਮਾ ਕਿਰਪਾ ਕਰ, ਪਾਣੀ ਬੰਦ ਕਰ ਦੇ, ਬਸ ਉਹੀ ਆ। ਹੁਣ ਆਪਣੀ ਬਾਂਹ ਫੜ ਸਕਦਾ, ਹੋਰ ਕਿਸੇ ਦੇ ਵੱਸ ਦੀ ਗੱਲ ਨਹੀਂ, ਠੀਕ ਹੈ ਨਾ? ਹਾਂ, ਇਹ ਲੋ।
ਸਾਰਿਆਂ ਨੂੰ ਆਵਾਜ਼ ਮਾਰੋ, ਕੋਈ ਰਵੇ ਨਾ। ਆਓ ਹੈ, ਲੋ ਲੋ, ਆ ਲੋ, ਆ ਲੋ।
ਕੋਈ ਨਹੀਂ, ਕੋਈ ਨਹੀਂ, ਜਿੰਨਾ ਮਰਜ਼ੀ ਲਾ ਜਾਓ, ਲਿਆਓ, ਸਾਰਿਆਂ ਨੂੰ ਲਿਆਓ।
ਲੋ ਲੋ, ਦਿਓ ਦਿਓ, ਹੋਰ ਲੈ ਜਾਓ, ਹੋਰ ਲੈ ਜਾਓ। ਆ ਦੇ ਕੇ ਆਓ, ਭਾਂਡਾ ਲੈ ਆਓ, ਦਾਲ ਸਬਜ਼ੀ ਪਵਾ ਲਓ। ਲੈ ਲੈ।
ਦਾਲ ਕੱਚ ਪਾਉਣੀ ਆ। ਆ ਜਾਓ, ਆ ਜਾਓ, ਕੋਈ ਨਹੀਂ।
ਉਹ ਗਾਂਹ ਪਛਾਂ ਕਿੱਥੇ ਪਛਾਣ ਕਿੱਥੇ ਕਰ ਲਈ ਹੁਣ ਗਾਂਹ ਨੂੰ ਥੱਲੇ ਤਾਰ ਲਾ ਮੇਰਾ ਵੀਰ, ਥੱਲੇ ਤਾਰ ਲਾ। ਗਾਂਹ ਕਰਨਾ ਪੈਣਾ।
ਆ ਮਾਤਾ ਪ੍ਰਸ਼ਾਦਾ।
ਇਹ ਤਾਂ ਸਮਾਨ ਆਈ ਜਾਣਾ ਵਾ।
ਲਓ ਲਓ।
ਗਾੜੀ ਚੱਲ
ਆ ਲੋ ਲੋ ਮਾਤਾ ਜੀ।